13 ਤਰੀਕ ਦੀ ਸ੍ਰੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਇੱਕ ਮੋਨੇ ਮੁਸਲਮਾਨ ਨੌਜਵਾਨ ਵੱਲੋਂ ਹਰਮੰਦਰ ਸਾਹਿਬ ਪ੍ਰੈਮਿਸਸਸ ਵਿੱਚ ਐਂਟਰ ਹੋ ਕੇ ਕਪੂਤਰ ਸਰੋਵਰ ਸਾਹਿਬ ਵਿਖੇ ਕੁਰਲੀਆਂ ਕਰਨ ਦੀ ਜਿਹੜੀ ਵੀਡੀਓ ਉਹ 16 ਤਰੀਕ ਨੂੰ ਜਿਹੜੀ ਜਨਤਕ ਕੀਤੀ ਗਈ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਵਿੱਚ ਜਦੋਂ ਇਨਸੀਡੈਂਟ ਸਾਰਾ ਆਇਆ ਅਸੀਂ ਇਹ ਸਾਰੇ ਇਨਸੀਡੈਂਟ ਦੀ ਵਿਭਾਗੀ ਪੜਤਾਲ ਕੀਤੀ ਸੀ ਸੀਸੀਟੀਵੀ ਫੁਟੇਜ ਖੰਗਾੜੇ ਗਏ ਜਿਸ ਤੋਂ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹ ਨੌਜਵਾਨ ਬੇਅਤਬੀ ਕਰਨ ਦੀ ਨੀਅਤ ਦੇ ਨਾਲ ਹਰਮੰਦਰ ਸਾਹਿਬ ਦੇ ਜਿਹੜੇ ਪ੍ਰਿੰਸਪਸ ਦੇ ਵਿੱਚ ਇਹ ਦਾਖਲ ਹੋਇਆ ਕਿਉਂਕਿ ਜਦੋਂ ਇਹਨੇ ਵੀਡੀਓ ਬਣਾਈ ਉਸ ਤੋਂ ਬਾਅਦ ਬਾਹਰ ਆ ਕੇ ਇੱਕ ਵੀਡੀਓ ਵੀ ਜਿਹੜੀ ਇਹਨੇ ਇੱਕ ਹੋਰ ਜਨਤਕ ਕੀਤੀ ਕਿ ਮੇਰੀ ਸਿੱਖ ਧਰਮ ਦੇ ਵਿੱਚ ਬਹੁਤ ਆਸਥਾ ਹੈ ਮੇਰੇ ਮਨ 'ਚ ਚਾਹ ਸੀ ਪਿਛਲੇ 20 ਸਾਲਾਂ ਤੋਂ ਕਿ ਮੈਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਨੇ ਆ ਪਰ ਜਦੋਂ ਅਸੀਂ ਸੀਸੀਟੀਵੀ ਵੀਡੀਓ ਖੰਘਾਲੇ ਤੇ ਇਹ ਹਰਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਨੌਜਵਾਨ ਅੰਦਰ ਬਿਲਕੁਲ ਮੱਥਾ ਟੇਕਣ ਵਾਸਤੇ ਨਹੀਂ ਗਿਆ 20 ਮਿੰਟ ਦੇ ਕਰੀਬ ਇਹ ਪ੍ਰਕਰਮਾਂ ਦੇ ਵਿੱਚ ਜਿਹੜਾ ਉਹ ਵੀਡੀਓਜ਼ ਬਣਾਉਂਦੇ ਰਹੇ ਜਿਹਦੇ ਵਿੱਚ ਉਹ ਕੁਰਲੀਆਂ ਕਰਦੀ ਵੀਡੀਓ ਸਾਰੇ মিডিਆ ਦੇ ਜਿਹੜੀ ਉਹ ਸਾਹਮਣੇ ਆ ਉਹ ਕੁਰਲੀਆਂ ਕਰਨ ਦੀ ਜਿਹੜੀ ਇਹਨਾਂ ਦੀ ਰਵਾਇਤ ਆ ਨਮਾਜ਼ ਪੜਨ ਤੋਂ ਪਹਿਲਾਂ ਇਹ ਜਿਹੜੀਆਂ ਉਹ ਕੁਰਲੀਆਂ ਕਰਦੇ ਉਹਨੂੰ ਅਜ਼ੂ ਕਹਿੰਦੇ ਨੇ ਆਪਣੀ ਜਿਹੜੀ ਆ ਇਹ ਲੈਂਗੁਏਜ ਦੇ ਵਿੱਚ ਸੋ ਸਾਰਾ ਇਨਸੀਡੈਂਟ 16 ਤਰੀਕ ਨੂੰ ਜਦੋਂ ਸਾਡੇ ਧਿਆਨ 'ਚ ਆਇਆ ਉਸ ਤੋਂ ਬਾਅਦ ਆ ਅਸੀਂ ਮੁਕੰਮਲ ਇਹਦੀ ਪੜਤਾਲ ਕੀਤੀ ਤਫਤੀਸ਼ ਕੀਤੀ ਉਸ ਤੋਂ ਇਹ ਕਲੀਅਰ ਹੋ ਗਿਆ ਕਿ ਇਹ ਜਿਹੜਾ ਨੌਜਵਾਨ ਹਰਮੰਦਰ ਸਾਹਿਬ ਸਿਰਫ ਬੇਅਤਵੀ ਕਰਨ ਦੀ ਨੀਅਤ ਦੇ ਨਾਲ ਹੀ ਅੰਦਰ ਦਾਖਲ ਹੋਇਆ ਸੀ ਤੇ ਉਸ ਤੋਂ ਬਾਅਦ ਅੱਜ ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਜਿਹੜੀ ਆ ਉਹ ਕੰਪਲੇਂਟ ਇਹਦੇ ਅਗੇਂਸਟ ਜਿਹੜੀ ਆ ਉਹ ਮੂਵ ਕਰਨ ਜਾ ਰਹੇ ਆ ਕਿ ਇਹਦੇ ਅਗੇਂਸਟ ਜਿਹੜੇ ਐਫ ਆਈ ਆਰ ਦਰਜ ਕਰਕੇ ਤੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਜੋ ਸੱਚ ਜਿਹੜਾ ਸੰਗਤ ਦੇ ਸਾਹਮਣੇ ਆਏ ਕਿਉਂਕਿ ਹਰਮੰਦਰ ਸਾਹਿਬ ਰੋਜ਼ ਹੀ ਬਹੁਤ ਵੱਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੇ ਪਰ ਸੰਗਤਾਂ ਦੇ ਹੱਲ ਅਗੇ ਉਹ ਸਾਰੇ ਪ੍ਰਬੰਧ ਜਿਹੜੇ ਉਹ ਛੋਟੇ ਪਏ ਜਾਂਦੇ ਨੇ 700 ਦੇ ਕਰੀਬ ਸੀਸੀਟੀਵੀ ਕੈਮਰਾ ਲੱਗੇ ਨੇ ਹਜ਼ਾਰ ਤੋਂ ਪਲੱਸ ਜਿਹੜਾ EMPLOYE ਮੁਲਾਜ਼ਮ ਜਿਹੜੇ ਆ ਹਮੇਸ਼ਾ ਹੀ ਜਿਹੜੇ ਹਰਮੰਦਰ ਸਾਹਿਬ ਪ੍ਰਿੰਸਪਸ ਦੇ ਅੰਦਰ ਹੁੰਦੇ ਆ ਪਰ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਬਿਮਾਰ ਜਿਨ੍ਹਾਂ ਦੀ ਮਾਨਸਿਕਤਾ ਹੋਇਆ ਉਹ ਜਦੋਂ ਕਿਰਤੋ ਕੋਈ ਨਾ ਕੋਈ ਉਹ ਟਾਈਮ ਉਹ ਕੋਈ ਰਸਤਾ ਕੱਢ ਲੈਂਦੇ ਆ ਤਾਂ ਜੋ ਇਹੋ ਜੀ ਕਿਸੇ ਨਾ ਕਿਸੇ ਮੰਦਭਾਗੀ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਜਾਵੇ ਅੱਛਾ ਇਹਦੀ ਮੰਸ਼ਾ ਸਿਰ ਬੇਦਬੀ ਕਰਨੀ ਸੀ ਦੇਖੋ ਇਹ ਤੇ ਹੁਣ ਜੋ ਸਾਡੇ ਐਵੀਡੈਂਸ ਜੋ ਸਾਡੇ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਬੰਦਾ ਅੰਦਰ ਆਉਂਦਾ ਹਰਮੰਦਰ ਸਾਹਿਬ ਦੇ ਪ੍ਰੀਮਿਸਸਸ ਦਾਖਲ ਹੁੰਦਾ ਸਰੋਵਰ ਸਾਹਿਬ ਦੇ ਪਾਣੀ ਦੇ ਨਾਲ ਜਲ ਦੇ ਨਾਲ ਜਿਹੜਾ ਉਹ ਕੁਰਲੀਆਂ ਕਰਕੇ ਮੱਥਾ ਟੇਕਣ ਤੋਂ ਬਗੈਰ ਹੀ ਜਿਹੜਾ ਉਹ ਬਾਹਰ ਚਲੇ ਜਾਂਦਾ ਉੱਥੋਂ ਤੋਂ ਮਨਛਾ ਦੀ ਬਿਲਕੁਲ ਜਿਹੜੀ ਇੰਟੈਂਸ਼ਨ ਉਹ ਕਲੀਅਰ ਸੀ ਇਹ ਤੋਂ ਫਰਦਰ ਪੜਤਾਲ ਦੇ ਵਿੱਚ ਪੰਜ ਜਾਣੇ ਸੀ ਟੋਟਲ ਚਾਰ ਹੋਰ ਵੀ ਇਹਦੇ ਨਾਲ ਸੀ ਤੇ ਇਹਦੇ ਇਨਵੈਸਟੀਗੇਸ਼ਨ ਦਾ ਮੈਟਰ ਆ ਜਿਹੜੇ ਨਾਲ ਵੀਡੀਓਜ਼ ਵੀ ਬਣਾ ਰਹੇ ਸੀ ਇਹ ਕਿਹਦੇ ਏਜੰਸੀ ਦੇ ਨੇ ਇਹਨਾਂ ਦੇ ਰੂਟਸ ਕਿਹਦੇ ਨਾਲ ਜੁੜੇ ਨੇ ਇਹਦੇ ਪੁਲਿਸ ਪੜਤਾਲ ਦਾ ਫਰਦਰ ਮੈਟਰ ਆ ਅੱਛਾ ਉਹ ਨਹੀਂ ਕੋਈ ਹੋਰ ਵੀ ਬਾਕੀਆਂ ਨੇ ਵੀ ਕੀਤਾ ਜੀ ਕੋਈ ਇਸ ਤਰ੍ਹਾਂ ਦਾ ਕੰਮ ਦੇਖੋ ਬਾਕੀ ਸਾਰੇ ਨਾਲ ਹੀ ਸੀ ਇਹ ਤੇ ਉਸ ਕੌਨਸਪੀਰੇਸੀ ਆ ਇਹ ਤਾਂ ਜਦੋਂ ਪੁਲਿਸ ਉਹਨਾਂ ਨੂੰ ਅਰੈਸਟ ਕਰੂਗੀ ਉਦੋਂ ਪਤਾ ਲੱਗਣਾ ਕਿ ਇਹ ਇਹਨਾਂ ਦੇ ਮਾਈਂਡ 'ਚ ਕੀ ਚੱਲਦਾ ਹੈ ਇਹ ਕੌਨਸਪੀਰੇਟਰ ਜਿਹੜੇ 5 ਜਣੇ ਇਕੱਠੇ ਹੋ ਕੇ ਆਏ ਇਹਨਾਂ ਦੇ ਮਨਮਾਰਗ ਚ ਕਿਹੜੀ ਕ੍ਰਿਮਿਨਲ ਕਾਂਸਪੀਰੇਸੀ ਸੀ ਕਿਹੜੀ ਫੋਰਸ ਹੈ ਪਿੱਛੇ ਜਿਨੇ ਇਹਨਾਂ ਨੂੰ ਇਸ ਘਟਰਣ ਨੂੰ ਅੰਜਾਮ ਦੇਣ ਲਈ ਜਿਹੜਾ ਉਪਰੇਰਿਤ ਕੀਤਾ ਇਸ ਤੋਂ ਬਾਅਦ ਨੇ ਨਮਾਜ਼ ਅਦਾ ਕੀਤੀ ਸੀ ਉਸ ਤੋਂ ਬਾਅਦ ਜਿਹੜਾ ਕਿਉਂਕਿ ਜਦੋਂ ਇਹਨੇ ਕੁਰਲੀ ਕੀਤੀ ਨਹੀਂ ਜੀ ਨਹੀਂ ਅੰਦਰ ਕੁਛ ਨਹੀਂ ਕੀਤਾ ਕੁਰਲੀ ਆਵਾਜ਼ ਕਰਕੇ ਟੋਪੀ ਉਹ ਬਾਹਰ ਤੇ ਉਹ ਸਾਨੂੰ ਬਾਹਰ ਦਾ ਨਹੀਂ ਪਤਾ ਬਾਹਰ ਤੇ ਦੀ ਇੱਕ ਵੀਡੀਓ ਸਾਹਮਣੇ ਆਈ ਆ ਕਿ ਮੈਂ ਸਿੱਖ ਧਰਮ ਦਾ ਸਤਿਕਾਰ ਕਰਦਾ ਆ ਤੇ ਮੇਰੇ ਮਨ ਦੀ ਆਸਾ ਜੀ ਮੈਂ ਮੱਥਾ ਟੇਕਣਾ ਮੰਦਰ ਸਾਹਿਬ ਪਰ ਮੱਥਾ ਟੇਕਣ ਤੋਂ ਬਿਗੈਰ ਹੀ ਇਹ ਬਾਹਰ ਜਿਹੜੇ ਸਾਰੇ ਉਹ ਚਲੇ ਗਿਓ ਕਿਤਨਾ ਕਿਤੇ ਜਿਹੜੀ ਕੰਟਰਡਿਕਸ਼ਨ ਹੈ ਡਾਇਗਨੋਸਟੀਗੇਸ਼ਨ ਚ ਬਾਹਰ ਆਉਣਾ ਅੱਛਾ ਉਹਨੇ ਮਾਫੀ ਦੀ ਵੀਡੀਓ ਨੂੰ ਤੁਸੀਂ ਕੰਸੀਡਰ ਫਿਰ ਨਹੀਂ ਕਰਦੇ ਦੇਖੋ ਜੀ ਮਾਫੀ ਜਦੋਂ ਅਸੀਂ ਆਪਣੀ ਪੜਤਾਲ ਕਰਾ ਲਈ ਜੇ ਉਹਰ ਮੰਦਰ ਸਾਹਿਬ ਅੰਦਰ ਮੱਥਾ ਟੇਕਦਾ ਆਸਤਾ ਦੇ ਨਾਲ ਬੋਨਫਾਈਡ ਲਈ ਕੋਈ ਸਾਨੂੰ ਹੁੰਦਾ ਕਿ ਇਹ ਮੱਥਾ ਟੇਕਣ ਆਇਆ ਜੀ ਚਲੋ ਇਹ ਮਾਫੀ ਮੰਗ ਰਿਹਾ ਇਹਨੂੰ ਨਹੀਂ ਸੀ ਪਤਾ ਸਾਡਾ ਕਿ ਜਿਹੜਾ ਬੰਦਾ ਅੰਦਰ ਮੱਥਾ ਟੇਕਣ ਹੀ ਨਹੀਂ ਗਿਆ ਸਿਰਫ ਸਰੋਵਰ ਸਾਹਿਬ ਚ ਜਾ ਕੇ ਕੁਰਲੀਆਂ ਕਰਕੇ ਉਹ ਬੰਦਾ ਬਾਹਰ ਚਲੇ ਜਾਂਦਾ ਤੇ ਇਹਦੀ ਜਿਹੜੀ ਮਾਫੀ ਨੂੰ ਕੰਸੀਡਰ ਨਹੀਂ ਕੀਤਾ ਜਾ ਸਕਦਾ ਮੇਰੇ ਉਂਗਲ ਦਿਖਾਈ ਗਈ ਉਹਨੂੰ ਕਿਸ ਤਰ੍ਹਾਂ ਵੇਦੇ ਕਿਉਂਕਿ ਸਿੱਖ ਸੰਗਤਾਂ ਉਹਦੇ ਤੇ ਵੀ ਸਵਾਲ ਖੜੇ ਕਰ ਰਹੀਆਂ ਨੇ ਕਿਉਂਕਿ ਖਾਸ ਕਰਕੇ ਉਹਨੇ ਘਰ ਮੰਦਰ ਸਾਹਿਬ ਨੂੰ ਉਂਗਲ ਦਿਖਾਈ ਉਸਨੇ ਦੇਖੋ ਪਤਾ ਕੀ ਆ ਇਹ ਹੁਣ ਜਿੰਨਾ ਵੀ ਇੰਡੀਵਿਜੂਅਲ ਜਿਹੜਾ ਗੁਰੂ ਤੇ ਜਿਹੜੀ ਉਂਗਲ ਚੁੱਕਣੀ ਜਾਂ ਗੁਰੂ ਘਰਾਂ ਦੇ ਅਗੇ ਇਸ ਜਿਹੜੀ ਉਂਗਲ ਜਿਹੜੀ ਉਹ ਚੁੱਕਣੀ ਇਹ ਤੇ ਗੁਰੂ ਸਾਹਿਬ ਆਪ ਵੇਖਦੇ ਆ ਆਪ ਉਹਨਾਂ ਨੂੰ ਪਤਾ ਆ ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾ ਸਕਦਾ ਨਾ ਗੁਰੂ ਦੀ ਕਚੈਰੀ 'ਚ ਬਖਸ਼ਣਾ ਜਾਣਾ ਚਾਹੀਦਾ ਨਾ ਹੀ ਦੁਨੀਆਵੀ ਕਚੈਰੀ ਦੇ ਵਿੱਚ ਇਸੇ ਕਰਕੇ ਅਸੀਂ ਕੰਪਲੇਂਟ ਮੂਵ ਕਰ ਰਹੇ ਆ ਕਿ ਫਰਦਰ ਜਿਹੜੀ ਸਚਾਈ ਬਾਹਰ ਇਨਵੈਸਟੀਗੇਸ਼ਨ ਦਾ ਇਹ ਮੈਟਰ ਆ ਇਹ ਗਾਜ਼ੀਆਬਾਦ ਦੇ ਜਿਹੜਾ ਉੱਥੋਂ ਦਿੱਲੀ ਦਾ ਰਹਿਣ ਵਾਲਾ ਕੀ ਕਰਦਾ ਕੀ ਹੈ ਜੀ ਕੋਈ ਉਹਦੇ ਬਾਰੇ ਸਾਨੂੰ ਅਜੇ ਨਹੀਂ ਕੋਈ ਜਾਣਕਾਰੀ ਬਾਕੀ ਇਹ ਜਿਹੜੀ ਫਰਦਰ ਉਹਨੂੰ ਅਰੈਸਟ ਕਰਨਗੇ ਪਰਚਾ ਦਰਜ ਕਰਨਗੇ ਉਹ ਸਾਰਾ ਕੁਝ ਬਾਹਰ ਆ ਜਾਣਾ ਇਹਨਾਂ ਕੋਈ ਪੁਲਿਸ ਕਰੇਗੀ ਪਹਿਲਾਂ ਵੀ ਯੋਗਾ ਦੇ ਕੁੜੀ ਅੱਲਾ ਪਰਚਾ ਹੋਇਆ ਬਿਲਕੁਲ ਉਹ ਵੀ ਪਰਚਾ ਕੋਈ ਕਾਰਵਾਈ ਕੋਈ ਦੇਖੋ ਦੇਖੋ ਉਸ ਤਰ੍ਹਾਂ ਫਿਰ ਹੁਣ ਦੇਖੋ ਉਹਦੇ ਵਿੱਚ ਵੀ ਜਿਹੜੀ ਇਹਨਾਂ ਐਫਆਈਆਰ ਦਰਜ ਕਰ ਦਿੱਤੀ ਬਾਅਦ ਚ ਟਿਲ ਡੇਟ ਉਹਨੂੰ ਰੈਸਟ ਨਹੀਂ ਕੀਤਾ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਕੋਰਟ ਵਿੱਚ ਸੈਕਸ਼ਨ 156 3 ਥੱਲੇ ਜਿਹੜੀ ਇੱਕ ਕੰਪਲੇਂਟ ਫਾਈਲ ਕੀਤੀ ਕਿ ਇਹਦੀ ਜਿਹੜੀ ਰੈਸਟ ਪਾਈ ਜਾਵੇ ਉਹਨੂੰ ਇਹਨਾਂ ਸਮਨ ਵੀ ਭੇਜੇ ਬਾ ਟੋ ਟਿਲ ਡੇਟ ਪੁਲਿਸ ਕੋ ਵੀ ਜਿਹੜੀ ਉਹ ਸ਼ਾਮਲ ਤਫਤੀਸ਼ ਨਹੀਂ ਉਹ ਲੜਕੀ ਅਜੇ ਤੱਕ ਹੋਈ ਤੁਸੋਂ ਇਹ ਆ ਕਿ ਉਹ ਜੱਟਲਾ ਜਿਹੜਾ ਹੈ ਗੁਰੂ ਘਰਾਂ ਦੀ ਜਿਹੜੀ ਜਿੱਥੇ ਬੇਅਦਬੀ ਦੇ ਇਸ਼ੂਜ਼ ਨੇ ਇੱਕ ਬੰਨੇ ਤੇ ਸਰਕਾਰ ਜਿਹੜੇ ਉਹ ਨਵੇਂ ਬਿੱਲ ਰਿਹਾਰੀ ਆ ਦੂਜੀ ਸਾਈਡ ਤੇ ਜਿਹੜਾ ਪੁਲਿਸ ਹੋਏ ਤੇ ਜਿਹੜਾ ਸੰਜੀਦਗੀ ਦੇ ਨਾਲ ਸੀਰੀਅਸਨੈਸ ਦੇ ਨਾਲ ਜਿਹੜਾ ਇਹ ਤੇ ਕਾਰਵਾਈ ਕਰਨੀ ਚਾਹੀਦੀ ਆ ਉਹਨੂੰ ਰਸਤਾ ਦੇਖੋ ਜੀ ਪਵਿੱਤਰ ਸਾਡੀ ਆਸਤਾ ਜੁੜੀ ਆ ਪਵਿੱਤਰ ਜਲ ਪਵਿੱਤਰ ਸਰੋਵਰ ਮੰਦਿਰ ਸਾਹਿਬ ਦੇ ਪ੍ਰਮਤਸ ਚੇਤਰਾ ਕੋ ਚੂੜੀਆਂ ਕਰੇ ਉਸ ਤੋਂ ਵੱਡੀ ਬੇਅਦਬੀ ਕਿਹੜੀ ਹੋ ਸਕਦੀ ਠੀਕ ਹੈ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ ਦਰਬਾਰ ਸਾਹਿਬ ਵਿੱਚ ਜੋ ਇੱਕ ਹਰਕਤ ਹੋਈ ਉਹ ਕਿਨਾ ਵੱਲੋਂ ਕੀਤੀ ਗਈ ਉੱਥੇ ਜਿਹੜਾ ਮੂੰਹਾ ਧੋਕੇ ਜਿਹੜਾ ਫੁਕਿਆ ਗਿਆ ਉੱਥੇ ਅੱਜ ਇਹਨਾਂ ਨੂੰ ਅੰਕੁਰ ਵਿਆਰਥਾਣੇ ਵਿੱਚ ਫੜਿਆ ਗਿਆ ਔਰ ਮੇਰੇ ਨਾਲ ਗਗਨਜੀ ਮਨੁਸਿੱਕਾ ਜੀ ਰਮਵੀਰ ਜੀ ਔਰ ਇਸੇ ਹੋਰ ਜੱਥੇਬੰਦੀਆਂ ਨਾਲ ਸੀ ਸਾਡੇ ਔਰ ਹੁਣ ਇਸੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ ਅਕਾਤਗਤ ਸਾਡੀ ਗੱਲ ਹੋ ਚੁੱਕੀ ਹੈ ਉੱਥੇ ਐਫਆਈਆਰ ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਹੋ ਗਿਆ ਫੈਸਲਾ ਕਰਦੇ ਨੇ ਉਹ ਉਹਨਾਂ ਦੇ ਉੱਪਰ ਹੈ ਤੇ ਮੈਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ ਇਹਨਾਂ ਦੀ ਮਾਤਾ ਜੀ ਬਹੁਤ ਮਾਫੀ ਮੰਗ ਰਹੇ ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸੇਕੋਂ ਨੇ ਹਮੇਸ਼ਾ ਮਾਫ਼ ਕੀਤਾ ਹੈ ਬਾਕੀ ਅਕਾਲ ਤਗਤ ਸੱਚੇ ਦਾਸ ਸਾਹਿਬ ਜੋ ਫੈਸਲਾ ਕਰਨਗੇ ਉਹ ਹੀ ਸਮੋਚ ਰਹਿਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ